ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਬਈ ਦਰਸ਼ਕੋ, ਅੱਜ ਆਪਾਂ ਤੁਹਾਨੂੰ ਆਪਣੇ ਘਰ ਦੇ ਵੀਰੇ ਬਿਲਕੁਲ ਜਿਹੜੇ ਸਿਲੈਕਟ ਜੋੜੇ ਆ ਨਾ, ਚੈੱਕ ਕਰ ਲਓ ਮੇਰਾ ਭਰਾ, ਅਲੱਗ ਅਲੱਗ ਕਰਕੇ ਆਪਾਂ ਜੋੜੀਆਂ ਲਾਈਆਂ ਹੋਈਆਂ ਨੇ, ਠੀਕ ਹੈ। ਕੱਲਾ ਕੱਲਾ ਖਾਣਾ ਦਿੱਤਾ ਹੋਇਆ ਮੇਰਾ ਭਰਾ। ਅਗਲੇ ਸਾਲ ਜਿਨ੍ਹਾਂ ਦੇ ਬੱਚੇ ਅਸੀਂ ਖੁਦ ਬਾਜ਼ੀਆਂ ਛੱਡਣੀਆਂ ਨੇ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਦੋ ਬੱਚੇ ਆ। ਭਰਾਵਾਂ ਦੀ ਡਿਮਾਂਡ ਬਹੁਤ ਸੀਗੀ ਕਿ ਵੀਰੇ ਘਰੋਂ ਕੋਈ ਦੋ ਬੱਚੇ ਸਾਨੂੰ ਦਿਓ। ਤੇ ਵੀਰੇ ਚੈੱਕ ਕਰ ਲਓ ਜੀ, ਪਹਿਲਾਂ ਤੁਹਾਨੂੰ ਮੈਂ ਜੋੜੇ ਦਾ ਸ਼ੌਂਕ ਕਰਾਉਣਾ ਬਾਈ ਜੀ। ਆਹ ਪਹਿਲਾਂ ਤੁਸੀਂ ਮਦੀਨ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਪਿਓਰ ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡੀ ਕਬੂਤਰੀ ਆਪਣੀ, ਪੈਰ ਦੇ ਵਿੱਚ ਇਹਦੇ ਰਿੰਗ ਪਾਈ ਹੋਈ ਆ, ਠੀਕ ਹੈ ਜੀ। ਆਹ ਵੀ ਜੀ ਇਹਦਾ ਪਹਿਲਾ ਬੱਚਾ ਤੇ ਦੂਜਾ ਬੱਚਾ ਸ਼ਾਖ ਆ ਜੀ। ਮਾਂ ਚਿੱਟੀਆਂ ਦੀ ਆ, ਪਿਓ ਬਾਈ ਜੀ ਖੱਟੀ ਕਾਲੀ ਦਾ। ਚੈੱਕ ਕਰ ਲਓ, ਆਂਡਿਆਂ ਤੇ ਬੈਠਾ ਹੋਇਆ। ਚੈੱਕ ਕਰੋ ਮੇਰਾ ਵੀਰ, ਕਲੀਆਂ ਦੇ ਬੱਚੇ ਆ ਬਾਈ ਜੀ। ਤੇ ਮੈਂ ਕਹਿੰਦਾ ਸੱਜਣੋ, ਬੱਚਿਆਂ ਨੂੰ ਉਡਾਓਗੇ, ਵਾਕਈ ਯਾਦ ਕਰੋਗੇ ਵੀਰੇ। ਪੂਰੀ ਚੰਗੀ ਖੁਰਾਕ ਦੇ ਨਾਲ ਪਲੇ ਵੇ ਬੱਚੇ ਆਪਣੇ ਇਹ। ਚੈੱਕ ਕਰ ਲਓ, ਦਾਣਾ ਵੇ ਸੱਟਿਆ ਹੋਇਆ, ਠੀਕ ਹੈ ਜੀ। ਛੋਲੇ ਛੋਲੇ ਪੂਰੇ ਚੁੱਕਦੇ, ਮੱਕੀ ਮੁੱਕੀ ਛੱਡਦੇ ਨਹੀਂ ਮੇਰਾ ਭਰਾ। ਚੈੱਕ ਕਰ ਲਓ ਜੀ ਕੁਆਲਿਟੀ ਆਪਣੇ ਬੱਚਿਆਂ ਦੀ। ਤੇ ਮੇਰਾ ਭਰਾ ਥੋੜ੍ਹਾ ਜਿਹਾ ਰੇਟ ਬੱਚਿਆਂ ਦਾ ਜ਼ਿਆਦਾ, ਕਿਉਂਕਿ ਸੱਜਣੋ ਬੱਚੇ ਇਹ ਤੁਹਾਨੂੰ ਪਤਾ ਹੀ ਆ ਜੀ, ਇੰਨੇ ਸੌਖੇ ਨਹੀਂ ਪਲ ਜਾਂਦੇ ਮੇਰਾ ਭਰਾ। ਵੀਰੇ ਅਲੱਗ ਅਲੱਗ ਕਰਕੇ ਦੇਖੋ ਜੋੜੇ ਆਪਾਂ ਲਾਏ ਵੇ, ਇਕੱਲੇ ਦਾ ਦਾਣਾ ਪਾਣੀ ਅੱਡ ਅੱਡ ਕਰਨਾ ਉਹ 'ਚ ਮੇਰਾ ਭਰਾ ਬਹੁਤ ਔਖਾ ਹੁੰਦਾ ਆ। ਚੈੱਕ ਕਰ ਲਓ ਆਪਣੀ ਵੱਡੀ ਕਬੂਤਰੀ ਜੀ, ਠੀਕ ਹੈ। ਤੇ ਬਾਕੀ ਤੁਹਾਨੂੰ ਹੁਣ ਮੈਂ ਕਬੂਤਰ ਵਿਖਾਉਣਾ ਇਹਦਾ। ਹਾਂਜੀ ਬਾਈ ਜੀ, ਆਹ ਆਪਣਾ ਵੱਡਾ ਕਬੂਤਰ ਪਿਓਰ ਫੌਜੀ ਵਾਲੇ ਕਬੂਤਰਾਂ ਵਿੱਚੋਂ ਜੀ, ਖੱਟੀ ਕਾਲੀ ਦਾ ਬਾਰਡਰ ਆ ਮੇਰਾ ਭਰਾ। ਵੀਰੇ ਜਿਹੜੇ ਬੰਦਿਆਂ ਕੋਲੇ ਆਹ ਜਾਨਵਰ ਬੈਠੇ ਆ ਨਾ, ਉਸ ਮੇਰੇ ਭਰਾ ਨੇ ਵੇਖ ਕੇ ਪਛਾਣਿਆ ਨਾ ਹਾਂ ਵੀ ਕਬੂਤਰ ਕਿਸ ਨਸਲ ਦੇ ਵਿੱਚੋਂ ਆ, ਠੀਕ ਹੈ ਜੀ। ਪੈਰ ਦੇ ਵਿੱਚ ਵੀਰੇ ਇਹਦੇ ਪੱਕੀ ਰਿੰਗ ਲੱਗੀ ਹੋਈ ਆ, ਕਬੂਤਰ ਦੇ ਵੀ ਪੱਕੀ ਠੱਲ ਪਾਈ ਹੋਈ ਆ ਸੱਜਣੋ ਜਿਹੜੇ ਬੰਦੇ ਦੇ ਘਰ ਦਾ। ਤੇ ਮੇਰਾ ਭਰਾ ਮਾਦੀ ਦੇ ਪੈਰ ਦੇ ਵਿੱਚ ਵੀ ਆਪਣੀ ਪੱਕੀ ਰਿੰਗ ਪਾਈ ਹੋਈ ਆ। ਬਾਕੀ ਚੈੱਕ ਕਰ ਲਓ ਮੁਕੰਮਲ ਜੋੜਾ। ਤੇ ਆਹ ਸੱਜਣੋ ਕਲੀਆਂ ਦੇ ਬੱਚੇ ਆ ਜੀ, ਇੱਕ ਬੱਚਾ ਬਟਰਾ ਉਹਦੇ ਪਿਓ ਦੇ ਵਾਂਗੂ, ਦੂਜਾ ਬਾਈ ਜੀ ਬਿਲਕੁਲ ਸ਼ਾਹ ਅੱਖਾਂ ਬੱਚਾ ਆ। ਚੈੱਕ ਕਰ ਲਓ ਮੇਰਾ ਭਰਾ ਬੱਚਿਆਂ ਆਪਣਿਆਂ ਦੀ ਕੁਆਲਿਟੀ। ਬਾਕੀ ਲਓ ਜੀ, ਜੋੜਾ ਖਾਣ ਲੱਗ ਗਿਆ ਆ ਦਾਣੇ। ਤੇ ਸੱਜਣੋ ਬੱਚੇ ਆਹ ਸੇਲ ਆ, ਕਿਸੇ ਮੇਰੇ ਭਰਾ ਨੂੰ ਬੱਚੇ ਚਾਹੀਦੇ ਹੋਣ, ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀ ਤੁਸੀਂ ਕੰਟੈਕਟ ਕਰ ਲਿਓ ਵੀਰੇ। ਬੱਚਿਆਂ ਦੇ ਉੱਡਣ ਦੀ, ਪਿੰਡ ਖੜਨ ਦੀ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਮੇਰਾ ਭਰਾ। ਪਿਓਰ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਜੋੜਾ। ਤੁਹਾਨੂੰ ਵੀਡੀਓ ਦੇ ਵਿੱਚ ਹੀ ਮੈਂ ਬੱਚੇ ਵਿਖਾਤੇ ਬਕਾਇਦਾ ਸੱਜਣੋ, ਬੱਚਿਆਂ ਦਾ ਤੁਹਾਨੂੰ ਮੈਂ ਮਾਂ ਪਿਓ ਵੀ ਵਿਖਾਤਾ ਆ ਜੀ, ਠੀਕ ਹੈ। ਬਿਲਕੁਲ ਕਲੀਆਂ ਦੇ ਬੱਚੇ ਨੇ, ਬਿਲਕੁਲ ਤੰਦਰੁਸਤ ਬੱਚੇ ਨੇ, ਕੋਈ ਬਿਮਾਰ ਨਹੀਂ ਸ਼ਮਾਰ ਨਹੀਂ। ਚੈੱਕ ਕਰ ਲਓ ਜੀ, ਦੇਖੋ ਆਹੀ ਟਾਈਮ ਹੈ ਮੇਰਾ ਭਰਾ, ਬੱਚੇ ਜਿਹਨੇ ਕਢਾ ਕੇ ਆਪਦੇ ਅੱਡੇ ਲਾ ਕੇ, ਠੀਕ ਹੈ ਜੀ, ਮਹੀਨਾ ਕੁ ਉਡਾ ਕੇ ਮੇਰਾ ਭਰਾ ਬੰਦ ਕਰ ਲੇ, ਉਸੇ ਨੇ ਅਗਲੇ ਸਾਲ ਮੇਰਾ ਭਰਾ ਗਾਹਕ ਪਾਉਣਾ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਮੈਂ ਬੱਚਿਆਂ ਦਾ ਪਰ ਪੱਲਿਆਂ ਦਾ, ਅੱਖਾਂ ਦਾ ਚੰਗੀ ਤਰ੍ਹਾਂ ਸ਼ੌਂਕ ਕਰਾਉਣਾ ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਦੱਸਿਓ ਸੱਜਣੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਬੱਚੇ। ਤੇ ਵੀਰੇ ਜੋੜਾ ਇਹ ਸੇਲ ਨਹੀਂਗਾ, ਕੋਈ ਮੇਰਾ ਭਰਾ ਜੋੜਾ ਨਾ ਮੰਗੇ, ਠੀਕ ਹੈ ਜੀ।
ਹਾਂਜੀ ਵੀ ਦਰਸ਼ਕੋ, ਆ ਚੈੱਕ ਕਰ ਲਓ ਜੀ ਆਪਣਾ ਪਹਿਲਾ ਬੱਚਾ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਬੱਚੇ ਆਪਣੇ ਨੂੰ, ਠੀਕ ਹੈ ਜੀ। ਬੱਚੇ ਦਾ ਮੇਰਾ ਭਰਾ ਸਰੀਰਕ ਬਣਤਰ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿੱਡੀ ਟੌਪ ਕੁਆਲਿਟੀ ਦਾ ਸੱਜਣੋ ਆਪਣਾ ਆਹ ਬੱਚਾ ਆ। ਬਾਕੀ ਮੇਰਾ ਭਰਾ ਜਦੋਂ ਉਡਾਉਂਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ ਯਾਰ, ਠੀਕ ਹੈ ਜੀ। ਸੱਜਣੋ ਕੋਈ ਵੀ ਬੰਦਾ ਲਾ ਲਓ ਜਿਹੜਾ ਸੇਲਰ ਆ, ਕੋਈ ਵੀ ਬੰਦਾ ਆਪਦੇ ਜਾਨਵਰਾਂ ਨੂੰ ਮੇਰਾ ਭਰਾ ਨਿੰਦਦਾ ਨੀਗਾ, ਠੀਕ ਹੈ। ਹਾਂ, ਬੰਦਾ ਪੂਰਾ ਪਰਖੀ ਹੋਵੇ ਜਿਹੜਾ ਵੀਡੀਓ ਵਿੱਚ ਵੇਖ ਕੇ ਹਾਂ ਬਈ, ਕਿਉਂਕਿ ਸੱਜਣੋ ਜਿਹੜਾ ਅਸਲ ਕਬੂਤਰਬਾਜ਼ ਹੁੰਦਾ ਨਾ, ਕਬੂਤਰਾਂ ਦੀ ਪਰਖ ਰੱਖਦਾ ਮੇਰਾ ਭਰਾ। ਮੈਂ ਜੋ ਮਰਜ਼ੀ ਬੋਲਦਾ ਮੇਰਾ ਭਰਾ, ਠੀਕ ਹੈ ਜੀ, ਕਿਉਂਕਿ ਵੀਰੇ ਸਾਡਾ ਕੰਮ ਵੇਚਣਾ ਆ। ਪਰ ਜਿਹੜਾ ਬੰਦਾ ਸੱਜਣੋ ਪਰਚੇਜ਼ ਕਰਦਾ ਆ ਜਾਨਵਰ, ਉਹਨੂੰ ਖੁਦ ਨੂੰ ਸਮਝ ਹੁੰਦੀ ਆ ਕਿ ਹਾਂ ਬਈ ਜੇ ਅਗਲਾ ਪੈਸੇ ਲਾਉਂਦਾ ਆ, ਕੋਈ ਚੀਜ਼ ਵੇਖ ਕੇ ਲਾਉਂਦਾ ਕਿ ਹਾਂ ਵੀਰੇ ਬਾਕੀ ਕੋਈ ਚੀਜ਼ ਹੈਗੀ ਆ, ਠੀਕ ਹੈ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ, ਵਜੂਦ ਚੈੱਕ ਕਰ ਲਓ ਬੱਚੇ ਦਾ। ਦੇਖੋ ਜੀ ਜਮਾ ਸੱਪ ਵਰਗਾ ਪਤਲਾ ਆ ਬੱਚਾ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਫਿਲਹਾਲ ਵੀਰੇ ਜਮਾ ਸ਼ਾਖਾ ਹੋ ਸਕਦਾ ਟੀਰ ਪਾ ਜੇ ਇਹ, ਤੇ ਦੂਜੀ ਅੱਖ 'ਚ ਮੇਰਾ ਭਰਾ ਹਲਕਾ ਜਿਹਾ ਟੀਰ ਆ ਜੀ, ਦੇਖੋ ਹਲਕੀ ਚਿੱਟੀ ਅੱਖ ਦੀ ਭਾਅ ਮਾਰਦਾ, ਹੋ ਸਕਦਾ ਬਟਰਾ ਨਿਕਲ ਜੇ ਬੱਚਾ ਇਹ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਪੱਲਿਆਂ ਦੀ ਕੁਆਲਿਟੀ ਦੇਖੋ ਜੀ ਕਿੱਡੇ ਨਿੱਘਰ ਚੌੜੇ ਉੱਚੇ ਲੰਮੇ ਪੱਲੇ ਦਾ ਬੱਚਾ, ਜਦ ਕਿ ਸੱਜਣੋਂ ਜਮਾਂ ਨਿੱਕਾ ਜਿਹਾ ਚੂੰ ਚੂੰ ਕਰਦਾ ਬੱਚਾ ਹਲੇ, ਠੀਕ ਹੈ। ਬਟ ਦਾਣਾ ਪਾਣੀ ਬਿਲਕੁਲ ਖਾਂਦੇ ਨੇ ਤੇ ਮੇਰਾ ਭਰਾ ਪੂਛਾਂ ਹੀ ਕੰਨੀਆਂ ਜਾਂਦੀਆਂ ਨੇ ਬੱਚੇ ਆਪਣੇ ਦੀਆਂ। ਤੇ ਆਹ ਲਓ ਜੀ, ਜੇ ਮੈਂ ਤੁਹਾਨੂੰ ਸੱਜਣੋਂ ਮੈਂ ਦੱਸਦਾ ਹੁੰਦਾ ਕਿ ਪੂਛ ਕਦੇ ਅੰਗੂਠੇ ਲਾ ਕੇ ਨਹੀਂ, ਖੁੱਲੀ ਛੱਡ ਕੇ ਪੂਛ ਵਿਖਾਈ ਦੀ। ਦੇਖੋ ਜੀ ਆਹ ਹੁੰਦੀ ਬਲੱਡ ਲਾਈਨ, ਦੇਖੋ ਕਿੱਥੋਂ ਬੱਚਾ ਫੜਿਆ ਆ, ਕੋਈ ਅੰਗੂਠਾ ਨਹੀਂ ਲੱਗਿਆ, ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਪਿੱਛੋਂ ਕੋਈ ਉਂਗਲ ਨਹੀਂ, ਕੋਈ ਕੁਛ ਨਹੀਂ ਜੀ, ਠੀਕ ਹੈ। ਬਿਲਕੁਲ ਬੱਤੀ ਪੂਛ ਦਾ ਆਪਣਾ ਆਹ ਬੱਚਾ ਆ। ਤੇ ਠਹਿਰ ਜਾ ਪੁੱਤ, ਠਹਿਰ ਜਾ। ਆਹ ਲਓ ਜੀ, ਆਹ ਸੱਜਣੋ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰ ਲਓ। ਦੇਖੋ ਜੀ ਵੱਡੀਆਂ ਬਗਲਾਂ ਦੇ ਕਬੂਤਰ ਮੈਨੂੰ ਪਰਸਨਲ ਬਹੁਤ ਪਸੰਦ ਆ ਜੀ, ਠੀਕ ਹੈ। ਬਾਕੀ ਚਲੋ ਹਰ ਬੰਦੇ ਦੀ ਆਪਦੀ ਸਮਝ ਆ। ਆ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਬਰੀਕ ਸੁਰਖ ਲਾਲ ਪੈਰਾਂ ਦਾ ਬੱਚਾ, ਕੋਈ ਚਰਬੀ ਨਹੀਂ, ਕੋਈ ਕੁਛ ਨਹੀਂ, ਬੰਦ ਜੋੜ ਆ, ਠੀਕ ਹੈ ਜੀ ਬੱਚੇ ਆਪਣੇ ਦਾ। ਬਾਕੀ ਇਸ ਬੰਨੇ ਮੇਰਾ ਭਰਾ ਬੱਚਾ ਆਪਣਾ ਚੈੱਕ ਕਰ ਲਓ। ਆਹ ਸੀਗਾ ਸੱਜਣੋ ਆਪਣਾ ਮੁਕੰਮਲ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤੱਕ ਬਣੇ ਰਹੋ। ਬਾਈ ਜੀ ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਇੱਕੋ ਝੋਲੀ ਦੇ ਸੱਜਣੋ ਦੋਨੇ ਸਗੇ ਭਰਾ ਆ, ਚੈੱਕ ਕਰ ਲਓ ਜੀ। ਗਿੱਚੀ ਹਲਕੀ ਜਿਹੀ ਲਾ ਲਾ ਚਾਹੁੰਦੇ ਤੇ ਨਾ ਹਲਕਾ ਜਿਹਾ ਫੂੜਾ ਬੱਚੇ ਦੇ, ਬਟ ਉਹ ਆਪੇ ਝੜ ਜੇਗਾ ਮੇਰਾ ਭਰਾ, ਠੀਕ ਹੈ ਜੀ। ਦਾਣਾ ਪਾਣੀ ਵਧੀਆ ਚੌਕਦਾ ਹੋਇਆ ਆਪਣਾ ਇਹ ਪੱਠਾ, ਬਾਕੀ ਤੁਸੀਂ ਚੈੱਕ ਕਰ ਹੀ ਲਿੱਤਾ ਆ। ਤੇ ਵੀਰੇ ਸਰੋਂ ਦੇ ਛੋਲੇ ਇੰਨੇ ਟਿਕਾ ਕੇ ਖਾਂਦੇ ਨਾ, ਜਾ ਕੇ ਪਾਈਓ ਦੇਖਿਓ ਤੁਹਾਡੇ ਹੱਥਾਂ 'ਚੋਂ ਖੋਹ ਖੋਹ ਖਾਣਗੇ ਮੇਰਾ ਭਰਾ। ਚੈੱਕ ਕਰ ਲਓ ਬੱਚਿਆਂ ਦੇ ਪੱਲਿਆਂ ਦੀ ਕੁਆਲਿਟੀ, ਪੂਰੇ ਬਾਈ ਜਾਨ ਵਾਲੇ ਬੱਚੇ ਆ, ਠੀਕ ਹੈ। ਬਾਕੀ ਤੁਸੀਂ ਆਪਦਾ ਉਸ ਹਿਸਾਬ ਨਾਲ ਗਜਾਇਓ, ਠੀਕ ਹੈ ਜੀ, ਕਿਉਂਕਿ ਸੱਜਣੋ ਕਈ ਬੰਦੇ ਛੱਤ ਤੇ ਲਾ ਲੈਂਦੇ ਆ, ਕਈ ਛਤਰੀ ਤੇ ਲਾਉਂਦੇ ਆ ਜੀ, ਪਰ ਜਿਹਨੇ ਵੀਰੇ ਉੱਡਣਾ ਉਹਨੇ ਛਤਰੀ ਤੇ ਵੀ ਉੱਡ ਜਾਣਾ, ਜਿਹਨੇ ਨਹੀਂ ਉੱਡਣਾ ਤੁਸੀਂ ਜਿੱਥੇ ਮਰਜ਼ੀ ਲਾ ਲਓ ਉਹਨੇ ਤਾਂ ਵੀ ਨਹੀਂ ਉੱਡਣਾ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ, ਲਾਲ ਸ਼ਿਖਰ ਆਪਣਾ ਇਹ ਬੱਚਾ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ।
ਬਾਕੀ ਤੁਸੀਂ ਮੁਕੰਮਲ ਬੱਚੇ ਆਪਣੇ ਦਾ ਵਜੂਦ ਚੈੱਕ ਕਰ ਲਓ। ਇਸ ਬੰਨੇ ਮੇਰਾ ਭਰਾ ਬੱਚਾ ਆਪਣਾ ਚੈੱਕ ਕਰ ਲਓ ਜੀ। ਹਲਕਾ ਜਿਹਾ ਫੋੜਾ ਇਹਦੇ, ਬਟ ਉਹ ਆਪੇ ਝੜ ਜਾਏਗਾ ਮੇਰਾ ਭਰਾ, ਠੀਕ ਹੈ ਜੀ। ਕਾਫੀ ਸੁੱਕ ਗਿਆ ਆ। ਤੇ ਆ ਲਓ ਜੀ, ਆਹ ਸੀਗਾ ਵੀਰੇ ਆਪਣਾ ਮੁਕੰਮਲ ਬੱਚਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਬੱਚੇ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ ਖਾਨੇ ਦੇ ਵਿੱਚ। ਹਾਂਜੀ ਵੀ ਸੱਜਣੋ, ਆਹ ਮੇਰਾ ਭਰਾ ਪਹਿਲੇ ਬੱਚੇ ਆਪਣੀ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ, ਫੌਜੀ ਵਾਲੇ ਕਬੂਤਰਾਂ ਵਿੱਚੋਂ ਫਿਲਹਾਲ ਦੀ ਘੜੀ ਵੀਰੇ ਚਿੱਟਾ ਸਫੈਦ ਮੰਨ ਕੇ ਚਲੋ ਸ਼ਾਹ ਆ, ਹੋ ਸਕਦਾ ਟੀਰ ਪਾ ਜੇ ਆਪਦੇ ਪਿਓ ਦੇ ਵਾਂਗੂ, ਜਿਵੇਂ ਪਿਓ ਇਹਦਾ ਖੱਟੀ ਕਾਲੀ ਦਾ ਆ, ਠੀਕ ਆ। ਹੋ ਸਕਦਾ ਇਹ ਖੱਟੀ ਕਾਲੀ ਜਾਂ ਚਿੱਟੀ ਕਾਲੀ ਦਾ ਬੱਚਾ ਨਿਕਲ ਜੇ। ਅਗਲਾ ਬੱਚਾ ਚੈੱਕ ਕਰ ਲਓ ਜੀ, ਜਿਹੜਾ ਥੋੜ੍ਹਾ ਜਿਹਾ ਆਪਦੀ ਮਾਂ ਤੇ ਗਿਆ ਵਾ, ਠੀਕ ਆ। ਇਹ ਵੀ ਵੀਰੇ ਸ਼ਾਹ ਅੱਖਾਂ ਵਾ, ਹਲਕਾ ਜਿਹਾ ਫਿੱਕਾ ਜਿਹਾ ਤੱਤਾ ਘੁੱਗੀ ਰੰਗ ਆ ਜੀ। ਵੱਡਾ ਹੋ ਗਿਆ ਜਮਾ ਚਿੱਟਾ ਬਣ ਜਾਏਗਾ। ਇਹਦੇ ਨੱਕ ਤੇ ਹਲਕਾ ਜਿਹਾ ਮੇਰਾ ਭਰਾ ਚਿਕਨ ਪੌਕਸ ਆ, ਜਮਾ ਨਿੱਕਾ ਜਿਹਾ ਦਾਣਾ, ਉਹ ਤਾਂ ਮੇਰਾ ਭਰਾ ਆਪਣੇ ਆਪ ਹੀ ਝੜ ਜਾਣਾ ਆ ਜੀ। ਚੈੱਕ ਕਰ ਲਓ ਵੀਰੇ ਬੱਚਿਆਂ ਦਾ ਵਜੂਦ। ਤੇ ਸੱਜਣੋ ਬੱਚੇ ਆਹ ਇਹੋ ਜਿਹੇ ਬੱਚੇ ਨੇ ਆ ਡਾਉਂਗੇ ਮੇਰਾ ਭਰਾ, ਤੁਸੀਂ ਵੀ ਕਹੋਗੇ ਹਾਂ ਵੀਰੇ ਬਾਰ-ਬਾਰ ਉਸੇ ਜੋੜੇ ਦੇ ਬੱਚੇ ਸਾਡੇ ਤੋਂ ਮੰਗੋਗੇ। ਵੀਰੇ ਉਸੇ ਜੋੜੇ ਦੇ ਬੱਚੇ ਜਿੰਨੇ ਵੀ ਹੋਏ ਨਾ ਭਰਾ, ਤੁਸੀਂ ਸਾਨੂੰ ਹੀ ਦਿਓ, ਕਿਸੇ ਹੋਰ ਬੰਦੇ ਨੂੰ ਨਾ ਦਿਓ। ਚੈੱਕ ਕਰ ਲਓ, ਤਾਂ ਕਰਕੇ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹਦਾ ਮਾਂ ਪਿਓ ਵਿਖਾਇਆ। ਤੇ ਬਾਕੀ ਤੁਹਾਡੇ ਸਾਹਮਣੇ ਮੇਰਾ ਭਰਾ ਬੱਚਿਆਂ ਦੀ ਪਲਵਾਈ ਕਿਵੇਂ ਦੀ ਹੋਈ ਆ ਤੇ ਕਿਵੇਂ ਦੀ ਨਹੀਂ। ਸੱਜਣੋ ਪੂਰੇ ਤੰਦਰੁਸਤ, ਠੀਕ ਹੈ ਜੀ, ਸਰੋਂ ਮੱਕੀ ਦੇ ਨਾਲ ਬੱਚੇ ਪਲੇ ਹੋਏ ਆ, ਠੀਕ ਹੈ। ਕਿਉਂਕਿ ਤੁਹਾਨੂੰ ਪਤਾ ਮੇਰਾ ਵੀਰ, ਜਿਹਦੇ ਮੋਢਿਆਂ 'ਚ ਜਾਨ ਹੋਊਗੀ ਨਾ ਮੇਰਾ ਭਰਾ, ਉਹੀ ਮੈਦਾਨ ਦੇ ਵਿੱਚ ਜਾ ਕੇ ਘੁਲਦਾ ਆ, ਠੀਕ ਆ। ਚੈੱਕ ਕਰ ਲਓ ਕੁਆਲਿਟੀ। ਮੈਂ ਕਿਹਾ ਲਿਆਓ ਤੁਹਾਨੂੰ ਬੱਚੇ ਬਾਹਰ ਛੱਡ ਕੇ ਨਾ ਮਾੜਾ ਜਾਲ ਦੇ ਵਿੱਚ ਤੁਰਦੇ ਫਿਰਦੇ ਵਿਖਾ ਦਾਂ ਕਿ ਹਾਂ ਵੀ ਬੰਦਿਆਂ ਨੂੰ ਪਤਾ ਲੱਗ ਜੇ ਕਿ ਬਾਕੀ ਕੋਈ ਚੀਜ਼ ਹੈਗੀ ਆ। ਬਾਕੀ ਮੁਕੰਮਲ ਬੱਚਿਆਂ ਦਾ ਮੇਰਾ ਭਰਾ ਚੈੱਕ ਕਰ ਲਓ ਵਜੂਦ, ਠੀਕ ਹੈ ਜੀ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।